ਬੱਲੀਏ ਲੋਕੀ ਦੁੱਗ ਦੁੱਗ ਕਹਿੰਦੇ ਮਿੱਤਰਾਂ ਦੇ ਕੱਪ ਤੇ ਕੁੜੇ ਵੇਖ ਲਲਕਰੇ ਪੈਂਦੇ, ਮਿੱਤਰਾਂ ਦੇ ਕੱਪ ਤੇ ਕੁੜੇ ਵੇਖ ਲਲਕਰੇ ਪੈਂਦੇ। ਪਹਿਲੀ ਉੱਤੇ ਪੰਜ ਹਜ਼ਾਰ ਦਾ, ਪੰਜ ਹਜ਼ਾਰ ਦਾ ਜੱਫਾ। ਪਹਿਲੀ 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 ਤੇ
ਸਪਿੰਦਰ ਸਪਿੰਦਰ ਸੋਨੂ ਕਹਿੰਦੇ ਆ, ਸੋਨੂ ਕਹਿੰਦੇ ਆ।
ਸਪਿੰਦਰ ਸਿੰਘ ਮੋਨੂ ਸਿੰਧੜਾ ਵਾਲਾ ਮੇਰੇ ਵੀਰੋ, ਉਹ ਬੱਲੇ ਬੱਲੇ ਕਰਾ ਗਿਆ।
ਫੀ ਨੇ ਪਕੜ ਬਣਾਈ, ਲਾਓ ਉਹ ਰੇਡਰ ਦੀ ਬ੍ਰੇਕ ਕਿ ਜਿੱਥੇ ਰੇਡਾਂ ਪੈਂਦੀਆਂ ਧਰਤੀ ਵਿੱਚ ਪੈਂਦੇ ਛੇਕ। ਕੱਪ ਅੱਜ ਉਹੀ ਉਹ ਜਿੱਤਣਗੇ ਜਿਨ੍ਹਾਂ ਦੇ ਜਿੱਤ ਲਿਖੀ ਵਿੱਚ ਲੇਖ। ਇਧਰਲੇ ਪਾਸੇ ਚੱਕੀ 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 ਤੇ ਥਾਪੀਆਂ,
ਉਹ ਦੁੱਧ ਪੀਤਾ ਜਿੰਨਾ ਮਾਵਾਂ ਦਾ, ਸਭ ਰੋਲਾ ਹੀ ਨਾਮਾਂ ਦਾ। ਐਲਈਡੀ ਦਾ ਜੇਤੂ ਆ ਬਾਈ ਬਿੰਦਾ ਬੇਗੋ ਵਾਲੀ ਆ, ਇੰਸਟਾਗ੍ਰਾਮ ਵਾਲਾ ਭਰਾ ਜਿਹੜਾ ਪੁੱਜਿਆ ਨੇ, ਉਹਦੇ ਵੱਲੋਂ ਵੀ ਵੱਡੇ ਮਾਨ ਸਨਮਾਨ ਪੁੱਜਿਆ। ਲੈ ਵੀ ਰਿੰਕੂ ਦੇਖ ਕਬੱਡੀ ਦਾ ਨਜ਼ਾਰਾ। ਗੁਰਵਿੰਦਰ ਖੁੰਨਰ ਦੀ ਰੇਡ ਬਾਈ ਗਰਾਊਂਡ ਕਲੀਅਰ।
ਏ ਪੱਤਰੀ ਵਾਲਾ, ਪੱਤਰੀ ਵਾਲਾ ਰਾਜਾ,
ਇਹ ਗੇਮ ਚੇਂਜਰ ਹੈ ਮੇਰੇ ਵੀਰ, ਪੱਧਰੀ ਵਾਲਾ।
ਇਹਨੂੰ ਕਬੱਡੀ ਦੇ ਵਿੱਚ ਗੇਮ ਚੇਂਜਰ ਆਖਿਆ ਗਿਆ। ਇਹਨੇ ਦਸ ਦਸ ਲੱਖ ਦੇ ਜੱਫੇ ਤੇ ਗੋਰਾ ਸਾਡਾ ਭਰਾ ਪਟਨੂਰਾ, ਜੱਸਾ ਨਡਾਲਾ, ਗੋਪੀ ਡਵਾਲ, ਮਨੀਸ਼ ਟਾਂਡਾ ਤੇ ਮੰਨਾ ਟਾਂਡਾ। ਲਾਡਪੁਰੀਆ ਚੱਕ ਲਾ ਮੋਇਕ।
ਲਓ ਸਾਹਮਣੇ ਮੇਰੇ ਮਿੱਤਰੋ ਕਬੱਡੀ,
ਤਿੰਨ ਕਬੱਡੀਆਂ ਤੇ ਵੱਡਿਆ ਮੋਟਰਸਾਈਕਲ ਦਿੱਤਾ ਜਾਵੇਗਾ।
ਆਓ ਮੋਟਰਸਾਈਕਲ ਮੋਟਰਸਾਈਕਲ ਤਿੰਨ ਕਬੱਡੀਆਂ ਦੇ ਉੱਤੇ ਦਿੱਤਾ ਜਾਣਾ ਹੈ। ਬੱਲੇ ਬੱਲੇ ਹੋਊ ਮੇਰੇ ਮਿੱਤਰੋ। ਓ ਔਲਖਾਂ ਵਾਲਾ ਬੇਰ ਗਿਆ, ਓ ਪਹਿਲਾ ਔਲਖਾਂ ਵਾਲਾ ਅਮਰਤ ਆ ਮੇਰੇ ਵੀਰੋ।
ਹਰਖ ਗਿਆ
ਆਏ ਹਾਏ, ਆਓ ਦੇਖ ਬਾਊ ਭੰਗੜੇ ਪਾਉਂਦਾ ਹੈ ਬਾਊ ਉਸਤਾਦ।
ਕਦੇ ਹਾਰਲੇ ਜਿੱਤੇ, ਕਦੇ ਲੰਡੀ ਜੀਪ। ਮੈਨੂੰ ਲੱਗਦਾ ਪੱਧਰੀ ਵਾਲੇ ਨੇ ਕਰਤਾ ਪੱਧਰਾ। ਪੱਧਰੀ ਵਾਲੇ ਜੱਪ ਕਬੱਡੀ ਪਾ ਰਿਹਾ ਮਾਝੇ ਦੇ ਬੱਬਰ ਸ਼ੇਰ।
ਓ ਔਲਖਾਂ ਵਾਲਾ ਇਹ ਸੁਖਿੰਦਰ ਸਿੰਘ ਜੀ ਮੁਲਤਾਨੀ ਸਾਹਿਬ ਮੁੱਖ ਪ੍ਰਬੰਧਕ, ਉਹਨਾਂ ਵੱਲੋਂ ਵੀ ਦਸ ਹਜ਼ਾਰ, ਇਕਵੰਜਾ ਹਜ਼ਾਰ, ਇਕਵੰਜਾ ਹਜ਼ਾਰ, ਇਕਵੰਜਾ ਹਜ਼ਾਰ।
ਓਏ ਆਇਆ ਸਵਾਦ।
ਉਹ ਪਰਨੇ ਘੁੰਮ।